ਇੱਕ ਬੰਦਾ ਕੋਈ ਗੱਲ ਕਰਦਾ ਹੈ, ਬਿਨਾਂ ਸੋਚੇ ਸਮਝੇ ਅਸੀਂ ਗੁੰਮਰਾਹ ਹੋ ਜਾਂਦੇ। ਕਈ ਵਾਰੀ ਫਿਰ ਗੁੰਮਰਾਹ ਕਰਦਿਆਂ ਹੋਰ ਗੁੰਮਰਾਹ ਕਰ ਦਿੱਤਾ ਜਾਂਦਾ ਹੈ ਕਿ ਲਓ ਜੀ, ਬਾਣੀ ਪੜ੍ਹਨ ਤੋਂ ਰੋਕਦੇ। ਬਾਣੀ ਪੜ੍ਹਨ ਤੋਂ ਕੋਈ ਨਹੀਂ ਰੋਕਦਾ। ਮੈਂ ਤੁਹਾਡੇ ਨਾਲ 1.5 ਘੰਟਾ ਹੋ ਚੱਲਿਆ, ਮੈਂ ਇਸੇ ਗੱਲ ਤੇ ਜ਼ੋਰ ਲਾ ਰਿਹਾ, ਬਾਣੀ ਸਾਨੂੰ ਪੜ੍ਹਨੀ ਚਾਹੀਦੀ ਹੈ, ਬਾਣੀ ਸਾਨੂੰ ਘਰਾਂ 'ਚ ਬਹਿ ਕੇ ਪੜ੍ਹਨੀ ਚਾਹੀਦੀ, ਗੁਰਦੁਆਰੇ 'ਚ ਪੜ੍ਹਨੀ ਚਾਹੀਦੀ। ਮੈਂ ਇਸੇ ਗੱਲ ਦੇ ਉੱਤੇ ਜ਼ੋਰ ਦੇ ਰਿਹਾ। ਪਰ ਆ ਤੁਸੀਂ ਵੇਖਿਆ ਹੋਣਾ ਸਾਡੀ ਕੌਮ ਦੇ ਅੰਦਰ ਚੁਪਹਿਰੇ ਦਾ ਰੌਲਾ ਪੈ ਗਿਆ, ਪੈ ਗਿਆ ਨਾ? ਚਲੋ ਬਾਣੀ ਪੜ੍ਹਦੇ ਨਹੀਂ, ਬਾਣੀ ਪੜ੍ਹਦੇ, ਬਾਣੀ ਪੜ੍ਹਦੇ, ਠੀਕ ਹੈ, ਬਾਣੀ ਪੜ੍ਹਦੇ ਆ, ਠੀਕ ਹੈ, ਬਾਣੀ ਤੋਂ ਕੋਈ ਇਤਰਾਜ਼ ਨਹੀਂ ਕਿਸੇ ਨੂੰ। ਬਾਣੀ ਤੁਸੀਂ ਜਿਹੜੇ ਮਰਜ਼ੀ ਸਮੇਂ 'ਚ ਪੜ੍ਹੋ, ਜਿੱਦਾਂ ਮਰਜ਼ੀ ਪੜ੍ਹੋ, ਬਾਣੀ ਦਾ ਕੋਈ ਇਤਰਾਜ਼ ਨਹੀਂ ਕਿਸੇ ਨੂੰ। ਤੁਸੀਂ ਗੁਰਦੁਆਰਾ ਸਾਹਿਬ 'ਚ ਬਹਿ ਕੇ ਪੜ੍ਹ ਰਹੇ ਹੋ, ਹੁਣ ਵੀ ਪੜ੍ਹ ਰਹੇ ਆਪਾਂ, ਕੋਈ ਇਤਰਾਜ਼ ਨਹੀਂ। ਤੁਸੀਂ ਘਰ ਬਹਿ ਕੇ ਪੜ੍ਹ ਲਓ ਬਾਣੀ, ਸਹਿਜ ਪਾਠ ਸਿੱਖ ਵੀਰ ਭੈਣਾਂ ਕਰਦੇ ਨੇ, ਕੋਈ ਇਤਰਾਜ਼ ਨਹੀਂ ਕਿਸੇ ਨੂੰ। ਤੁਸੀਂ ਸਵੇਰੇ ਕਰਦੇ ਹੋ, ਦੁਪਹਿਰੇ ਕਰਦੇ, ਸ਼ਾਮੀਂ ਕਰਦੇ, ਜਦੋਂ ਸਮਾਂ ਲੱਗਾ, ਮੈਂ ਪਹਿਲਾਂ ਵੀ ਕਹਿ ਚੁੱਕਾ, ਤੁਸੀਂ ਪੜ੍ਹੋ ਭਾਈ, ਕਰੋ, ਕਰਦੇ ਆ ਨਾ। ਪਰ ਜਦੋਂ ਬਾਣੀ ਦੇ ਨਾਲ ਤੁਸੀਂ ਮਨਮਤ ਦਾ ਜਿਹੜਾ ਬੋਲਬਾਲਾ ਕਰੋਗੇ, ਜਾਂ ਤੁਸੀਂ ਬਾਣੀ ਦਾ ਆਸਰਾ ਲੈ ਕੇ ਜਦੋਂ ਤੁਸੀਂ ਦੂਜਿਆਂ ਨੂੰ ਗੁੰਮਰਾਹ ਕਰੋਗੇ, ਉਦੋਂ ਨੁਕਸਾਨ ਹੋਏਗਾ। ਕਿਹਾ ਕੀ ਜਾ ਰਿਹਾ ਚੁਪਹਿਰੇ ਦੇ ਸਮੇਂ? ਤੁਸੀਂ ਸੁਣ ਲਿਓ, ਤੁਹਾਡੇ ਕੋਲ ਆ ਗਿਆ ਹੋਣਾ, ਧਿਆਨ ਨਾਲ, ਗੌਰ ਨਾਲ ਸੁਣ ਲਿਓ। ਉਹ ਚੁਪਹਿਰਿਆਂ ਵਾਲਾ ਜਿਹੜਾ, ਉਹ ਲੋਕਾਂ ਨੂੰ ਇਸ ਤਰੀਕੇ ਨਾਲ ਕਿ ਇੱਕ ਪਾਸੇ ਤਸਵੀਰ ਰੱਖ ਲਓ, ਸੁੱਚੀ ਚਾਦਰ ਵਿਛਾਓ, ਜੋਤ ਜਗਾ ਲਓ। ਸਿੱਖ ਰਹਿਤ ਮਰਿਆਦਾ ਪੜ੍ਹ ਲਓ ਪਹਿਲਾਂ। ਸਿੱਖ ਰਹਿਤ ਮਰਿਆਦਾ ਤੋਂ ਉਲਟ ਕਿਉਂ ਜਾਣ ਲੱਗੇ ਅਸੀਂ? ਕੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਜਾਂ ਸਿੱਖ ਧਰਮ ਦੇ ਵਿੱਚ ਕੋਈ ਤਸਵੀਰ ਦਾ ਵਿਧਾਨ ਹੈ? ਤਸਵੀਰਾਂ ਦੀ ਪੂਜਾ ਹੈ? ਰੌਲਾ ਬਾਣੀ ਪੜ੍ਹਨ ਦਾ ਨਹੀਂ, ਰੌਲਾ ਉਸ ਗੱਲ ਦਾ ਹੈ ਜਿਹੜੀ ਗੱਲ ਬਾਣੀ ਦੇ ਰਾਹੀਂ ਮਰਿਆਦਾ ਦੇ ਨਾਂ ਤੇ ਸਾਡੇ ਤੇ ਥੋਪੀ ਜਾ ਰਹੀ ਹੈ। ਸੁਚੇਤ ਹੋ, ਬਾਣੀ ਪੜ੍ਹੋ। ਮੈਂ ਸਵੇਰੇ ਵੀ ਲਗਾਤਾਰ ਕਹਿ ਰਿਹਾ, ਸਵੇਰੇ ਪੜ੍ਹ ਲਓ, ਦੁਪਹਿਰੇ ਪੜ੍ਹ ਲਓ, ਸ਼ਾਮੀਂ ਪੜ੍ਹ ਲਓ, ਜਦੋਂ ਤੁਹਾਡੇ ਕੋਲ ਸਮਾਂ ਲੱਗੇ ਜ਼ਰੂਰ ਪੜ੍ਹੋ। ਆਪਣੇ ਘਰਾਂ 'ਚ ਬਹਿ ਕੇ ਪੜ੍ਹੋ, ਗੁਰਦੁਆਰੇ 'ਚ ਬਹਿ ਕੇ ਪੜ੍ਹੋ, ਪਰ ਕਿਸੇ ਭਰਮ 'ਚ ਪੈ ਕੇ ਨਾ ਪਏ, ਕਿਸੇ ਭੁਲੇਖੇ ਨੂੰ ਸਾਹਮਣੇ ਰੱਖ ਕੇ ਫਿਰ ਬਾਣੀ ਨਾ ਪੜ੍ਹੋ। ਬਾਣੀ ਪੜ੍ਹਨੀ ਆ ਜੀਵਨ ਸਵਾਰਨ ਲਈ, ਬਾਣੀ ਪੜ੍ਹਨੀ ਆ ਸਤਿਗੁਰੂ ਦੀ ਸਿੱਖਿਆ ਲਈ, ਸਤਿਗੁਰੂ ਦੇ ਪਿਆਰ ਲਈ, ਸਤਿਗੁਰੂ ਦੀ ਆਗਿਆ ਮੰਨਣ।